ਅੱਜ ਅੱਜ ਸਾਨੂੰ ਇੱਕ ਸੂਚਨਾ ਪ੍ਰਾਪਤ ਹੋਈ ਕਿ ਨਨਹੇੜੇ ਪਿੰਡ ਇੱਕ ਟੋਭੇ ਦੀ ਪਟਾਈ ਦਾ ਕੋਈ ਕੰਮ ਚੱਲ ਰਿਹਾ ਸੀਗਾ। ਉਹਦੇ ਵਿੱਚ ਕੋਈ ਮਾ ਮਜ਼ਦੂਰਾਂ ਦੇ ਉੱਪਰ ਮਿੱਟੀ ਦੇ ਢਿੱਗਾ ਡਿੱਗਣ ਕਾਰਨ ਉਹਨਾਂ ਨਾਲ ਦੁਰਘਟਨਾ ਵਾਪਰ ਗਈ, ਜਿਨ੍ਹਾਂ ਦੇ ਵਿੱਚੋਂ ਇੱਕ ਮਜ਼ਦੂਰ ਦੀ ਕਹਿੰਦੇ ਸੀ ਮੌਕੇ 'ਤੇ ਹੀ ਆਪਣਾ ਡੈਥ ਹੋ ਗਈ ਅਤੇ ਦੂਸਰੇ ਮਜ਼ਦੂਰ ਨੂੰ ਜਿਹੜਾ ਇਲਾਜ ਲਈ ਸਿਵਲ ਹਸਪੀਟਲ Sunam ਭੇਜਿਆ ਗਿਆ। ਉਸ ਤੋਂ ਬਾਅਦ ਉਹਨੂੰ ਸੰਗਰੂਰ ਭੇਜਿਆ ਗਿਆ, ਜਿੱਥੇ ਉਹਦੀ ਹੁਣ ਹਾਲਤ ਸਟੇਬਲ ਹੈ।
ਅਤੇ ਕੀ ਕਾਰਵਾਈ ਹੈ ਤੁਹਾਡੀ ਜੀ, ਮਤਲਬ ਤੁਸੀਂ ਇਸ ਮਾਮਲੇ ਨੂੰ ਲੈ ਕੇ?
ਦੇਖੋ ਜੀ, ਪ੍ਰਸ਼ਾਸਨ ਵੱਲੋਂ ਇਸ ਵਿੱਚ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਉਹਦੀ ਮਦਰ ਆਏ ਨੇ ਉਹਦੇ ਥਾਣੇ ਵਿਖੇ ਥਾਣੇ ਵਿਖੇ ਆਪਣੀ ਸਟੇਟਮੈਂਟ ਦਰਜ ਕਰਾ ਰਹੇ ਨੇ, ਜਿਸ ਮੁਤਾਬਕ ਪੁਲਿਸ ਵੱਲੋਂ ਬਣਦੀ ਕਾਰਵਾਈ ਜਿਹੜੀ ਹੈ ਕੀਤੀ।
ਇਸ ਤਰ੍ਹਾਂ ਜੀ, ਸਾਡੇ ਪਿੰਡ ਦੇ ਦੋ ਗਰੀਬ ਪਰਿਵਾਰ ਦੇ ਮਜ਼ਦੂਰ ਸਨ, ਜਿਹੜੇ ਕਿ ਪੰਚਾਇਤੀ ਰਾਜ ਵੱਲੋਂ ਜੋ ਸੀਚੇਵਾਲ ਪ੍ਰੋਜੈਕਟ ਹੈ ਉਹ ਚੱਠਾ ਨਨਹੇੜਾ ਪਿੰਡ ਵਿੱਚ ਬਣਾਇਆ ਜਾ ਰਿਹਾ ਸੀਗਾ, ਉਹਦੇ ਵਿੱਚ ਕੰਮ ਕਰ ਰਹੇ ਸੀ ਦੋਏ ਮੁੰਡੇ, ਤੇ ਉੱਥੇ ਢਿੱਗ ਡਿੱਗਣ ਦੇ ਕਾਰਨ, ਜੋ ਕਿ ਠੇਕੇਦਾਰ ਦੀ ਬੜੀ ਅਣਗਹਿਲੀ ਹੈ, ਜਿਹੜੀ ਕਿ ਅਨਸੇਫ ਉਹ ਥਾਂ ਤੀ ਜਿੱਥੇ ਇਹਨਾਂ ਮਜ਼ਦੂਰਾਂ ਨੂੰ ਵਾੜਿਆ ਗਿਆ, ਉਹਨਾਂ ਦੇ ਵਿੱਚ ਦੋ ਜਾਣੇ ਉਹ ਭਰਾ ਤੇ ਸਕੇ ਦੋਏ ਵਿੱਚ ਦਬ ਗਏ, ਤੇ ਕੱਢਣ ਦੇ ਸਮੇਂ ਉਹ ਰੱਬ ਜਾਣਦਾ ਵੀ ਪਹਿਲਾਂ ਕੋਈ ਪੱਥਰ ਵੱਜ ਕੇ ਹੋਇਆ ਜਾਂ ਜੇਸੀਬੀ ਦੇ ਕੱਢਣ ਦੇ ਕਾਰਨ ਹੋਇਆ, ਇੱਕ ਦੀ ਜਿਹੜਾ ਉਹਦਾ ਮੂੰਹ ਹੈ ਜਿਹੜਾ ਸਾਰਾ ਫੇਸ ਮਿੱਧਿਆ ਗਿਆ, ਉਹਦੀ ਡੈਥ ਹੋ ਗਈ, ਤੇ ਇੱਕ ਦੇ ਬਹੁਤ ਕਾਫੀ ਗੰਭੀਰ ਸੱਟਾਂ ਨੇ, ਜਿਹਨੂੰ ਕਿ ਸੰਗਰੂਰ ਸਰਕਾਰੀ ਹਸਪੀਟਲ ਦੇ ਵਿੱਚੋਂ ਦਾਖਲ ਨੇ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਸਰਕਾਰ ਤੋਂ ਵੀ ਜਿਹੜਾ ਇਸ ਅਣਗਹਿਲੀ ਦਾ ਦੋਸ਼ੀ ਹੈ ਠੇਕੇਦਾਰ ਜਾਂ ਕੋਈ ਹੋਰ ਵੀ ਅਧਿਕਾਰੀ, ਤਾਂ ਉਹਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਗਰੀਬ ਪਰਿਵਾਰ ਹੈ, ਬਹੁਤ ਗਰੀਬ ਪਰਿਵਾਰ ਹੈ, ਘਰ ਵੀ ਇਹਨਾਂ ਦਾ ਕੱਚਾ ਹੈ, ਇਹਨਾਂ ਦੇ ਪਿਤਾ ਦੀ ਪਹਿਲਾਂ ਡੈਥ ਹੋਈ ਹੋਈ ਹੈ, ਵੀ ਸਰਕਾਰ ਆਪਦੇ ਵੱਲੋਂ ਇਹਨਾਂ ਨੂੰ ਜੋ ਯੋਗ ਮੁਆਵਜ਼ਾ ਬਣਦਾ ਵੱਧ ਤੋਂ ਵੱਧ ਵੱਡੀ ਵਿੱਤੀ ਸਹਾਇਤਾ ਸਰਕਾਰ ਆਪਦੇ ਤੌਰ ਤੇ ਕਰੇ। ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਉਹ ਆਪਦੇ ਤੌਰ ਦੇ ਉੱਤੇ ਸਰਕਾਰ ਨੂੰ ਲਿਖ ਕੇ ਭੇਜਦੇ ਨੂੰ ਜਲਦੀ ਤੋਂ ਜਲਦੀ ਇਸ ਪਰਿਵਾਰ ਨੂੰ ਉਸ ਨੌਜਵਾਨ ਦੀ ਜਿਹਦੀ ਮੌਤ ਹੋਈ ਉਹਦਾ ਮੁਆਵਜ਼ਾ ਦਿਵਾਇਆ ਜਾਵੇ।
ਉਹਨਾਂ ਦਾ ਜੀ ਹੁਣ ਇਹ ਜਿਹੜਾ ਇਹ ਪੰਚਾਇਤੀ ਰਾਜ ਨੂੰ ਦਿੱਤਾ ਹੋਇਆ ਜਿਹੜਾ ਆਪਣਾ ਇਹ ਸੀਚੇਵਾਲ ਵਾਟਰ ਟ੍ਰੀਟਮੈਂਟ ਲਾਉਣਾ ਸੀ, ਇਹ ਇਹ ਟੋਬੇ ਮਤਲਬ ਸਾਫ ਸੁਥਰਾ ਪਾਣੀ ਹੋ ਕੇ ਗਾਹਾਂ ਜ਼ਮੀਨਾਂ ਨੂੰ ਲੱਗਣ ਵਾਸਤੇ।
ਕੀ ਬਣ ਰਿਹਾ ਸੀ ਉਰੇ? Water treatment plant.
ਹਾਂ, ਵਾਟਰ ਟ੍ਰੀਟਮੈਂਟ ਪਲਾਂਟ ਲੱਗ ਰਹੀ ਸੀ ਇਹ, ਅਤੇ ਇਹ ਪੰਚਾਇਤੀ ਰਾਜ ਨੂੰ ਦਿੱਤਾ ਸੀ।
ਅੱਛਾ ਜੀ।
ਗਾਹਾਂ ਇਹ ਠੇਕੇਦਾਰਾਂ ਨੇ, ਜਿਹੜਾ ਠੇਕੇਦਾਰ ਸੀ ਆ ਉਹ ਤੋਂ ਗਾਹਾਂ ਠੇਕੇ 'ਤੇ ਇਹਨਾਂ ਨੇ ਮੁੰਡਿਆਂ ਨੇ ਲੈ ਰੱਖਿਆ ਸੀ ਕੰਮ। ਆਹ।
ਹੂੰ। ਤੇ ਫਿਰ ਕੀ ਹੋਇਆ?
ਤੇ ਬਾਕੀ ਇਹ ਦੇਖੋ, ਜਿਹੜੇ ਜਿਵੇਂ ਟ- ਮਿੱਟੀ ਦੀ ਜ਼ਿਆਦਾ ਤੀ ਕਰ ਉਹਨਾਂ ਨੂੰ ਵੀ ਚਾਹੀਦਾ ਦੇ ਦਿਓ, ਜਿਹੜੇ ਮੁੰਡੇ ਕੰਮ ਕਰ ਰਹੇ ਤੇ ਗਏ ਇੱਥੇ ਮਿਸਤਰੀ, ਵੀ ਇੰਨੀ ਉੱਚੀ ਮਿੱਟੀ ਪਈ ਆ, ਉਹਨਾਂ ਨੇ ਪਹਿਲਾਂ ਪਹਿਲਾਂ ਜੇਸੀਬੀ ਨਾਲ ਪਰਾਂ ਤੋਂ ਪਰਾਂ ਤਾਂ ਕਰਾਉਣੀ ਹੈ ਜੀ।
ਹੂੰ ਹੂੰ।
ਦੇਖੋ, ਉਹਨਾਂ ਦਾ ਵੀ ਹੱਕ ਬਣਦਾ।
ਫਿਰ ਕੀ ਹੋਇਆ, ਮਤਲਬ ਮੈਨੂੰ ਦੱਸੋ।
ਮਤਲਬ ਟਿਕ ਡਿੱਗ ਪਈ ਉੱਤੋਂ ਜੀ, ਟਿਕ ਦੇ ਵਿੱਚ ਆ ਗਏ ਦੋ ਬੰਦੇ, ਥੱਲੋਂ ਨਿਉ ਭਰ ਰਹੇ ਤੇ ਉਹ।
ਅੱਛਾ, ਕੀ ਮਜ਼ਦੂਰ ਸੀ ਉਹ?
ਨਹੀਂ ਮੇਰੀ ਮਿਸਤਰੀ ਦੇ ਦੋਵੇਂ।
ਅੱਛਾ ਜੀ, ਕੀ ਨਾਮ ਸੀ ਉਹਨਾਂ ਦਾ?
ਇੱਕ ਦਾ ਨਾਮ ਤਾਂ ਗਗਨਦੀਪ ਹੈ, ਇੱਕ ਨਾਮ ਹਰਦੀਪ ਹੈ ਜੀ।
ਹਾਂ।
ਇੱਕ ਮੁੰਡਾ ਦੁਰਮ ਚ ਨਾਨਿਆਂ ਕੁੱਟ ਰਿਹਾ ਤੇ ਇੱਕ ਲੇਬਰ ਕਰ ਰਿਹਾ ਤੀ। ਅਸੀਂ ਇੱਟਾਂ ਦਾ ਗੇੜਾ ਛਿੱਟ ਕੇ ਮੁੜ ਚੱਲੀਆਂ, ਦੁਬਾਰੇ ਗੇੜਾ ਲੈ ਕੇ ਆਏ, ਜੇਸੀਬੀ ਨੇ ਹਾਕ ਮਾਰੀ, ਫਿਰ ਹਾਕ ਮਾਰੀ, ਕਹਿੰਦਾ ਵੀ ਦੋ ਮੁੰਡਿਆਂ ਤੇ ਢਿੱਗ ਡਿੱਪੀ।
ਦੁਬਾਰੇ ਗੇੜਾ ਚੱਕਣ ਆਈਆਂ ਤੇ ਜੀ।
ਉਧਰੋਂ ਇੱਕ ਜੇਸੀਬੀ ਵਾਲੇ ਨੂੰ ਉਧਰੋਂ ਹਾਕ ਮਾਰੀ, ਫਿਰ ਉਰੇ ਬੰਦੇ ਇਕੱਠੇ ਹੋਏ ਨੇ ਜੀ, ਫਿਰ ਉਹ ਕੱਢੇ ਨੇ।
ਅਸੀਂ ਨੇ ਚੰਗਾ ਰੌਲੀ ਪਾਈ ਆ ਤਾਂ ਤਾਂ ਬੰਦੇ ਇਕੱਠੇ ਕਰੇ।
ਫਿਰ ਕੀ ਹੋਇਆ? ਕਿੰਨੀ ਡੈਥ ਹੋ ਗਈ, ਕਿੰਨੇ ਦੇ?
ਹਜੇ ਦੋਵਾਂ ਨੂੰ ਲੈ ਗਏ ਜੀ, ਦੇਖੋ ਦੋਵਾਂ 'ਚ ਹੀ ਸਾਹ ਤੇ।
ਦੋਨੋਂ ਬਚ ਗਏ?
ਇਹਨੇ ਵੀ ਇਹਨਾਂ ਦਾ ਤਾਂ ਨਾ ਤਾਂ ਜੇਸੀਬੀ ਵਾਲਿਆਂ ਦਾ ਖੋਟ ਆ ਜੀ, ਨਾ ਵਿਚਾਰਿਆਂ ਦਾ ਉਹਨਾਂ ਦਾ ਖੋਟ ਆ।
ਅੱਛਾ।
ਉਹ ਅਸੀਂ ਇੱਟਾਂ ਢੋਣ ਲੱਗ ਰਿਆਂਗੇ, ਉਹ ਵਿਚਾਰੇ ਲੇਬਲ ਕਰਨ ਲੱਗ ਰਹੇ ਨੇ। ਇੱਕ ਪਾਸੇ ਅਸੀਂ ਤਿਆਰ ਕਰਤੀ ਸੀ, ਦੂਜੇ ਪਾਸੇ ਨੇ ਉਹ ਤਿਆਰ ਕਰਨ ਲੱਗ ਰਿਹਾ ਜੀ।